ਫਾਜ਼ਿਲਕਾ ਵਾਲਿਆਂ ਦਾ ਲੰਗਰ ਜੀ। ਇੱਧਰ ਚੱਲ ਰਿਹਾ ਜੀ ਡੋਸੇ ਦਾ ਲੰਗਰ। ਪਿਛਲੇ ਸਾਲ ਮੈਨੂੰ ਇੱਕ ਵੀਰ ਨੇ ਰਿਕੁਐਸਟ ਕੀਤੀ ਸੀ, ਕਹਿੰਦੇ ਜੀ ਕਾਹਨਾ ਢੇਸੀਆਂ ਵਾਲੇ ਦਾ ਲੰਗਰ ਜ਼ਰੂਰ ਦਿਖਾਓ ਜੀ।
ਹਰ ਇੱਕ 2 ਘੰਟੇ ਬਾਅਦ ਆਈਟਮ ਚੇਂਜ ਕਰਦੇ ਆ ਜੀ।
ਤੇ ਇੱਧਰ ਆ ਗਿਆ ਜੀ ਪਾਸਤਾ।
35 ਕੁ ਆਈਟਮਾਂ ਅਸੀਂ ਲਾਈਆਂ ਚੌਥੇ ਲਗਾਤਾਰ ਜੀ।
ਭੇਲਪੁਰੀ ਦਾ ਲੰਗਰ ਜੀ ਕਰਤਾਰਪੁਰੀਆਂ ਵੱਲੋਂ ਜੀ। ਤੇ ਆਪਾਂ ਹੁਣ ਮਾਤਾ ਰਾਣੀ ਦਾ ਦਰਸ਼ਨ ਕਰਾਉਂਦੇ ਆ ਜੀ ਇੱਧਰ ਡਰੋਨ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੈ ਮਾਤਾ ਦੀ ਸਾਰਿਆਂ ਨੂੰ। ਮਾਤਾ ਰਾਣੀ ਦੇ ਮੇਲੇ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਪਹੁੰਚੇ ਹੁਸ਼ਿਆਰਪੁਰ ਤੇ ਇਸ ਟਾਈਮ ਖੜੇ ਜੀ ਆਪਾਂ ਤਿੱਬੜੇ ਵਾਲੇ ਫਾਰਮ ਤੇ। ਤਿੱਬੜੇ ਵਾਲੇ ਫਾਰਮ ਤੋਂ ਅੱਗੇ ਜੀ ਮਾਤਾ ਰਾਣੀ ਜੀ ਦੇ ਜਿਹੜੇ ਭੰਡਾਰੇ ਆ ਉਹ ਸ਼ੁਰੂ ਹੋ ਜਾਂਦੇ ਆ। ਤੇ ਆਪਾਂ ਬਲੌਗ ਦੇ ਵਿੱਚ ਤੁਹਾਨੂੰ ਕੁਝ ਕੁ ਡਰੋਨ ਸ਼ਾਟ ਦਿਖਾਵਾਂਗੇ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਮਾਤਾ ਰਾਣੀ ਦੇ ਭੰਡਾਰਿਆਂ ਦੇ। ਤੇ ਸਾਡੇ ਚੈਨਲ ਨੂੰ ਕੱਲ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜੋ ਜਿਹੜੀ ਸੰਗਤ ਘਰਾਂ ਵਿੱਚ ਬੈਠੀ ਹੋਈ ਹੈ ਮਾਤਾ ਰਾਣੀ ਜੀ ਦੇ ਦਰਸ਼ਨ ਜ਼ਰੂਰ ਕਰੇ, ਜਿਹੜੀ ਮਤਲਬ ਕਿ ਮਾਤਾ ਰਾਣੀ ਜੀ ਦੇ ਮੇਲਿਆਂ ਦੇ ਵਿੱਚ ਨਹੀਂ ਪਹੁੰਚ ਸਕਦੀ। ਤੇ ਅੱਜ ਸਾਡੇ ਨਾਲ ਹੈਗੇ ਜੀ ਇੱਧਰ ਹੈਪੀ ਭਾਜੀ ਸਾਡੇ ਨਾਲ, ਇਹ ਸਾਡੇ ਨਾਲ ਇਹਦੇ ਕੈਮਰਾਮੈਨ ਵੀ ਨੇ। ਤੇ ਬਾਕੀ ਸ਼ਾਮ ਦਾ ਟਾਈਮ ਹੈ ਜੀ, ਬਹੁਤ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਆ ਤੇ ਬਣੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ। ਲਓ ਜੀ, ਇੱਧਰ ਸਭ ਤੋਂ ਪਹਿਲਾ ਲੰਗਰ ਹੈ ਜੀ ਆਪਣੇ ਹੁਸ਼ਿਆਰਪੁਰ ਵਾਲਿਆਂ ਵੱਲੋਂ ਲੱਗਾ ਹੋਇਆ ਜੀ ਬ੍ਰੈਡ ਪਕੌੜਿਆਂ ਦਾ ਲੰਗਰ ਤੇ ਨਾਲ ਛਬੀਲ ਲੱਗੀ ਹੋਈ ਹੈ ਜੀ। ਕਰੋ ਦਰਸ਼ਨ ਸੰਗਤਾਂ ਦੇ। ਬੰਜਰ ਬਾਗ ਤੋਂ ਆਪਾਂ ਤਿਬੜੇ ਵਾਲੇ ਫਾਰਮ ਤੋਂ ਜਾ ਰਹੇ ਹਾਂ ਜੀ ਚੌਹਾਲ ਵਾਲੀ ਸਾਈਡ ਤੇ ਕਾਫੀ ਸੰਗਤਾਂ ਆ, ਕੁਛ ਕੁ ਆ ਰਹੀਆਂ ਨੇ ਸੰਗਤਾਂ ਤੇ ਕੁਛ ਕੁ ਜਾ ਰਹੀਆਂ ਨੇ। ਕੁਛ ਕੁ ਜਿਹੜੇ ਲੰਗਰ ਆ ਲੇਟ ਸਟਾਰਟ ਹੁੰਦੇ ਨੇ, ਮਤਲਬ ਕਿ 7-8 ਵਜੇ ਦੇ ਕਰੀਬ, ਤੇ ਇਸ ਟਾਈਮ 5 ਵੱਜ ਚੁੱਕੇ ਨੇ ਤੇ ਕਾਫੀ ਸੰਗਤਾਂ ਜਿਹੜੀਆਂ ਕਿ ਜਾ ਰਹੀਆਂ ਨੇ ਮਾਤਾ ਰਾਣੀ ਜੀ ਦੇ ਦਰਸ਼ਨਾਂ ਵਾਸਤੇ, ਕੁਛ ਕੁ ਲੰਗਰਾਂ ਵਾਸਤੇ, ਭੰਡਾਰਿਆਂ ਵਾਸਤੇ ਜਾ ਰਹੀਆਂ ਨੇ। ਇੱਧਰ ਵੀ ਲੰਗਰ ਲੱਗਾ ਹੋਇਆ ਜੀ, ਕਰੋ ਦਰਸ਼ਨ ਜੀ ਪਦਮਪੁਰ ਵਾਲਿਆਂ ਦਾ। ਆਦਮਵਾਲ ਖੜੇ ਹੋਏ ਆ ਜੀ ਤੇ ਸਾਹਮਣੇ ਲੱਗਿਆ ਹੋਇਆ ਜੀ ਛੋਲੇ ਪੂੜੀਆਂ ਦਾ ਲੰਗਰ, ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ ਜੀ। ਕਾਫੀ ਸੰਗਤਾਂ ਐ। ਸ਼ਾਮ ਦੇ ਸਿਰਫ ਹਲੇ 5 ਵਜੇ ਆ ਤੇ ਬਹੁਤ ਰਸ਼ ਪੈਣਾ ਸ਼ੁਰੂ ਹੋ ਗਿਆ ਜੀ ਲੰਗਰਾਂ ਦੇ ਉੱਪਰ, ਭੰਡਾਰਿਆਂ ਦੇ ਉੱਪਰ। ਤੇ ਰਾਤ ਨੂੰ ਇਸ ਤੋਂ ਹੋਰ ਵੀ ਜ਼ਿਆਦਾ ਲੰਗਰ ਚੱਲਣੇ ਆ ਤੇ ਉਹਨਾਂ ਤੇ ਵੀ ਬਹੁਤ ਜ਼ਿਆਦਾ ਰਸ਼ ਪੈਣਾ ਆ। ਤੇ ਇਧਰ ਪਿੰਡ ਕਾਂਟੀਆਂ ਹੁਸ਼ਿਆਰਪੁਰ ਵੱਲੋਂ ਲੰਗਰ ਲੱਗਿਆ ਹੋਇਆ ਜੀ। ਆਹ ਵਾਲੇ ਆਦਮਵਾਲ ਵਾਲੇ ਭੱਠੇ ਤੋਂ ਲੈ ਕੇ ਜੀ ਹੈ ਨਾ ਚੌਹਾਲ ਤੱਕ 2024 ਦੇ ਵਿੱਚ ਆਹ ਸਾਰੀ ਸੜਕ ਦੇ ਵਿੱਚ ਇੰਨਾ ਜ਼ਿਆਦਾ ਜਾਮ ਲੱਗ ਗਿਆ ਸੀਗਾ ਕਿ ਅਸੀਂ 5 ਵਜੇ ਦੇ ਖੜੇ, ਰਾਤ ਦੇ 8 ਵਜੇ ਸਿਰਫ ਜਿੱਥੇ ਮਾਤਾ ਦੁਰਗਾ ਜੀ ਦੀ ਮਤਲਬ ਕਿ ਮੂਰਤੀ ਹੈ ਨਾ ਸਥਾਪਨਾ ਹੋਈ ਹੈ ਵੱਡੇ ਮੰਦਿਰ ਤੱਕ, ਉੱਥੇ ਤੱਕ ਹੀ ਪਹੁੰਚ ਸਕੇ ਸੀਗੇ। ਤੇ ਮੈਨੂੰ ਪਿਛਲੀ ਵਾਰੀ ਇੱਕ ਵੀਰ ਨੇ ਕਮੈਂਟ ਕੀਤਾ ਸੀਗਾ ਤੇ ਵੀਰੇ ਕਾਹਨਾ ਢੇਸੀਆਂ ਵਾਲਿਆਂ ਦਾ ਨਾ ਲੰਗਰ ਜ਼ਰੂਰ ਦਿਖਾਇਓ, ਤੇ ਅਸੀਂ ਉਹ ਦਿਖਾਉਣ ਚੱਲੇ ਸੀਗੇ। ਮਤਲਬ ਇੱਕ ਦਿਨ ਅਸੀਂ ਪਹਿਲਾਂ ਹੀ ਬਲੌਗ ਸ਼ੂਟ ਕੀਤਾ ਸੀਗਾ ਤੇ ਪਰ ਸਾਡੇ ਕੋਲ ਜਾ ਨਹੀਂ ਹੋਇਆ। ਤੇ ਉਮੀਦ ਕਰਦੇ ਹਾਂ ਕਿ ਅੱਜ ਚਲੋ ਥੋੜੀ ਟ੍ਰੈਫਿਕ ਘੱਟ ਆ ਤੇ ਆਪਾਂ ਕਾਹਨਾ ਢੇਸੀਆਂ ਵਾਲਿਆਂ ਦੇ ਲੰਗਰ ਤੱਕ ਜ਼ਰੂਰ ਪਹੁੰਚਾਂਗੇ।
ਤੇ ਇਸ ਸਾਈਡ ਲੱਗਾ ਜੀ ਬਿਆਸ ਵਾਲਿਆਂ ਦਾ ਜਿਹੜਾ ਲੰਗਰ ਆ, ਇਹ ਰਾਤ ਨੂੰ ਚਾਲੂ ਹੋਣਾ ਆ ਅਰਾਊਂਡ 8 ਵਜੇ ਦੇ ਕਰੀਬ। ਤੇ ਕਾਫੀ ਸੰਗਤਾਂ ਦਾ ਰਸ਼ ਹੁੰਦਾ ਇੱਥੇ ਵੀ। ਇਸ ਸਾਈਡ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਉੱਧਰ ਹੈਗਾ ਜੀ ਸਾਹਮਣੇ ਦਰਬਾਰ, ਮਾਤਾ ਜੀ ਦੇ ਦਰਬਾਰ ਤੇ ਖੜੇ ਹੋਏ ਆ। ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਜੀ। ਜਿੰਨੀਆਂ ਸੰਗਤਾਂ ਆ ਰਹੀਆਂ ਨੇ ਤੇ ਉਨੀਆਂ ਸੰਗਤਾਂ ਮਾਤਾ ਰਾਣੀ ਦੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ। ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ ਖਿਡੌਣਿਆਂ ਦੀਆਂ ਜਾਂ ਹੋਰ ਸਮਾਨ ਦੀਆਂ, ਪ੍ਰਸ਼ਾਦ ਦੀਆਂ। ਤੇ ਆਪਾਂ ਹੁਣ ਮਾਤਾ ਰਾਣੀ ਦਾ ਦਰਸ਼ਨ ਕਰਾਉਂਦੇ ਆ ਜੀ ਇੱਧਰ ਡਰੋਨ ਦੇ ਨਾਲ। ਡਰੋਨ ਆਪਾਂ ਹੁਣ ਉਡਾਵਾਂਗੇ। ਆਦਮਵਾਲ ਤੋਂ ਆਪਾਂ ਅੱਗੇ ਆ ਗਏ ਆ ਜੀ ਹੁਣ ਮਤਲਬ ਕਿ ਚੌਹਾਲ ਵਾਲੀ ਸਾਈਡ ਨੂੰ। ਤੇ ਜਿਵੇਂ ਜਿਵੇਂ ਅੱਗੇ ਵਧ ਰਹੇ ਆ ਤੇ ਰਸ਼ ਥੋੜਾ ਜਿਹਾ ਵਧ ਰਿਹਾ, ਜਿੱਦਾਂ ਸੰਗਤਾਂ ਕਾਫੀ ਮਤਲਬ ਜਾ ਰਹੀਆਂ ਨੇ। ਹੁਣ ਸ਼ਾਮ ਦਾ ਟਾਈਮ ਆ। ਇੱਧਰ ਸਲੇਰਨ ਧਾਮ ਵਾਲਾ ਗੇਟ ਆ ਜੀ, ਇੱਥੋਂ ਸਲੇਰਨ ਧਾਮ ਨੂੰ ਜਾ ਹੁੰਦਾ। ਤੇ ਅੱਗੇ ਸਾਹਮਣੇ ਚੌਹਾਲ ਆ ਜੀ। ਤੇ ਬਾਕੀ ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ ਉਹਨਾਂ ਨੂੰ ਪਤਾ ਹੀ ਆ ਵੈਸੇ ਰੋਡ ਦਾ। ਤੇ ਇਸ ਟਾਈਮ ਮਤਲਬ ਜੇਕਰ ਤੁਸੀਂ ਆਉਣਾ ਆ ਮਾਤਾ ਜੀ ਦੇ ਮਤਲਬ ਕਿ ਭੰਡਾਰਿਆਂ ਦੇ ਵਿੱਚ ਦਰਸ਼ਨਾਂ ਲਈ ਇੱਥੇ, ਤੇ ਤੁਸੀਂ ਅਰਾਊਂਡ ਕੋਈ 4:30 ਜਾਂ ਮਤਲਬ 5-6 ਵਜੇ ਆਓ, 5 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓ। ਉਦੋਂ ਉਸ ਟਾਈਮ ਮਤਲਬ ਥੋੜਾ ਰਸ਼ ਘੱਟ ਹੁੰਦਾ ਆ, ਜਿੱਦਾਂ ਆਪਾਂ ਟਾਈਮ ਨਾਲ ਆਏ ਹੋਏ ਆ। ਤੇ ਉਹ ਕਈ ਵਾਰੀ ਕੀ ਹੋ ਜਾਂਦਾ ਆ ਕਿ ਜਾਮ ਦੇ ਵਿੱਚ ਲੋਕ ਫਸੇ ਰਹਿ ਜਾਂਦੇ ਆ, ਬੱਚਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ, ਛੋਟੇ ਬੱਚਿਆਂ ਦਾ। ਇਸ ਲਈ ਕਿਸੇ ਨੇ ਵੀ ਆਉਣਾ ਹੈ ਜਾਂ ਥੋੜਾ ਲੇਟ ਆਓ, 8, 8:30 ਵਜੇ ਆਓ ਜਾਂ ਮਤਲਬ ਕਿ 5 ਵਜੇ ਤੋਂ ਪਹਿਲਾਂ ਪਹਿਲਾਂ ਆਓ, ਫਿਰ ਤੁਸੀਂ ਵਧੀਆ ਦਰਸ਼ਨ ਕਰ ਸਕਦੇ ਆ। ਤੇ ਆਪਾਂ ਉਹਦਾ ਚੌਹਾਲ ਪਹੁੰਚ ਚੁੱਕੇ ਆ। ਇਧਰਲੀ ਸਾਈਡ ਹੈਗੀ ਆ ਜੀ ਚੌਹਾਲ ਦੀ ਮਾਰਕੀਟ ਤੇ ਸਾਹਮਣੇ, ਤੇ ਇੱਧਰ ਜੇਸੀਟੀ ਆ ਜਿਹੜੀ ਚੌਹਾਲ ਦੀ ਫੈਕਟਰੀ ਆ। ਤੇ ਚੌਹਾਲ ਦੇ ਵਿੱਚ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਕਰੋ ਜੀ ਦਰਸ਼ਨ। ਫਾਜ਼ਿਲਕਾ ਵਾਲਿਆਂ ਦਾ ਲੰਗਰ ਜੀ, ਬਹੁਤ ਵੱਡਾ ਪੰਡਾਲ ਆ। ਇੱਥੇ ਕਰੋ ਜੀ ਚੈੱਕ ਯਾਰ ਸੰਗਤਾਂ ਦਾ ਰਸ਼, ਬਹੁਤ ਸੰਗਤਾਂ ਆ। ਮੈਂ ਤਾਂ ਸੰਗਤਾਂ ਦਾ ਪਿਆਰ ਦੇਖ ਕੇ ਮਤਲਬ ਹੈਰਾਨ ਆ। ਚਲੋ ਆਪਾਂ ਵੀ ਮਾਤਾ ਜੀ ਨੂੰ ਬਹੁਤ ਮੰਨਦੇ ਆ ਕਿ ਜਿੰਨੀ ਸੰਗਤ ਮੋਟਰਸਾਈਕਲ ਸਕੂਟਰਾਂ ਤੇ ਆ, ਉਹਨਾਂ ਤੋਂ ਜ਼ਿਆਦਾ ਪੈਦਲ ਜਾ ਰਹੀ ਹੈ। ਦੇਖੋ ਇੱਧਰ, ਉਹਨਾਂ ਤੋਂ ਜ਼ਿਆਦਾ ਸੰਗਤ ਪੈਦਲ ਜਾ ਰਹੀ ਹੈ ਦਰਸ਼ਨਾਂ ਵਾਸਤੇ ਮਾਤਾ ਜੀ ਦੇ।
ਬਹੁਤ ਜ਼ਿਆਦਾ ਲੰਗਰ ਭੰਡਾਰੇ ਜਿਹੜੇ ਲੱਗੇ ਹੋਏ ਆ। ਚੌਹਾਲ ਤੋਂ mata chintpurni ਜੀ ਦੀ ਪਹਿਲੀ ਚੜ੍ਹਾਈ। ਪਿਛਲੀ ਵਾਰੀ ਮਤਲਬ ਇਸ ਚੜ੍ਹਾਈ ਤੱਕ ਬਹੁਤ ਰਸ਼ ਸੀਗਾ, ਆਦਮਵਾਲ ਤੋਂ ਲੈ ਕੇ ਇਸ ਚੌਹਾਲ ਦੀ ਚੜ੍ਹਾਈ ਤੱਕ ਜੀ। ਤੇ ਇੱਧਰ ਸਾਡੇ ਭਰਾ ਆ ਗਏ ਆ ਜੀ, ਸੂਸਾ ਕਾਲੂਵਾਲ ਦੀਆਂ ਸੰਗਤਾਂ ਪਹੁੰਚ ਗਈਆਂ ਜੀ ਮੇਲਿਆਂ ਦੇ ਵਿੱਚ। ਤੇ ਇੱਧਰ ਵੀ ਲੱਗਿਆ ਹੋਇਆ ਜੀ ਬਹੁਤ ਵੱਡਾ ਭੰਡਾਰਾ।
ਤੁਹਾਡੇ ਲਈ ਬਣਾਇਆ।
ਕਰੋ ਜੀ, ਬਹੁਤ ਸੋਹਣਾ, ਬਹੁਤ ਸੋਹਣਾ,
ਅਗਲੇ ਦੀ ਵਾਰੀ ਆ ਜਾਵੇ ਨਾ।
ਬਹੁਤ ਸੋਹਣਾ। ਚੌਹਾਲ ਦੀ ਚੜ੍ਹਾਈ ਤੇ ਤਾਂ ਕਾਫੀ ਮਤਲਬ ਸੰਗਤਾਂ ਦਾ ਜਿਹੜਾ ਹੈਗਾ ਆ ਦਿਖ ਰਿਹਾ ਰਸ਼, ਇੱਥੇ ਆ ਕੇ ਵੱਧ ਜਾਂਦਾ ਆ। ਇੱਧਰ ਬਾਬਾ ਜੀ ਦਾ ਦਰਬਾਰ ਆ ਪੀਰਾਂ ਦਾ, ਕਿਉਂਕਿ ਇੱਕ ਤਾਂ ਚੜ੍ਹਾਈ ਆ ਇੱਥੋਂ ਸ਼ੁਰੂ ਹੋ ਜਾਂਦੀ ਆ ਤੇ ਦੂਸਰਾ ਜਿਹੜੀ ਪੈਦਲ ਮਤਲਬ ਕਿ ਸੰਗਤ ਜਾਂਦੀ ਆ ਮਾਤਾ ਜੀ ਦੇ ਦਰਸ਼ਨਾਂ ਲਈ, ਉਹ ਵੀ ਰੁਕਦੀ ਆ। ਚੜ੍ਹਾਈ ਤੇ ਲੰਗਰ ਕਿਸ਼ਨਪੁਰ ਵਾਲਿਆਂ ਦਾ। ਦੇਖੋ ਕਾਫੀ ਸੰਗਤਾਂ ਜਿਹੜੀਆਂ ਲੱਗੀਆਂ ਹੋਈਆਂ ਲਾਈਨ ਦੇ ਵਿੱਚ। ਇਸ ਸਾਈਡ ਲੰਗਰ ਲੱਗਿਆ ਹੋਇਆ ਜੀ, ਰਾਮਾ ਮੰਡੀ ਜਲੰਧਰ ਵਾਲਿਆਂ ਦਾ ਜੀ ਲੰਗਰ। ਵਾਹ, ਦਹੀਂ ਭੱਲਿਆਂ ਦਾ ਲੰਗਰ ਜੀ। ਮਾਹੌਲ ਬਹੁਤ ਸੋਹਣਾ ਹੋਇਆ ਪਿਆ ਜੀ, ਬਹੁਤ ਸੰਗਤਾਂ ਤੇ ਬਹੁਤ ਪਿਆਰ ਤੇ ਵੱਡੇ ਵੱਡੇ ਭੰਡਾਰੇ ਲੱਗੇ ਹੋਏ ਆ ਜੀ। ਇਹ ਵੀ ਜਲੰਧਰ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਜੀ ਇੱਧਰ।
ਸੰਨੀ ਭਾਜੀ ਅੱਜ ਸਵੇਰ ਤੋਂ।
ਚਿੰਤਾਪੁਰਨੀ ਲੰਗਰ ਕਮੇਟੀ ਬਾਲ ਕਿਸ਼ਨ ਰੋਡ ਹੁਸ਼ਿਆਰਪੁਰ ਵਾਲਿਆਂ ਦੇ ਪੰਡਾਲ ਵਿੱਚ ਖੜੇ ਹੋਏ ਆ ਜੀ। ਕਾਫੀ ਸੰਗਤਾਂ ਲੱਗੀਆਂ ਹੋਈਆਂ ਨੇ ਲਾਈਨਾਂ ਦੇ ਵਿੱਚ ਤੇ ਇੱਧਰ ਨਾ ਮਾਤਾ ਰਾਣੀ ਜੀ ਦਾ ਬਹੁਤ ਸੋਹਣਾ ਪੰਡਾਲ ਸਜਾਇਆ ਹੋਇਆ ਹੈ। ਕਰੋ ਚੈੱਕ। ਇੱਧਰ ਚੱਲ ਰਿਹਾ ਜੀ ਡੋਸੇ ਦਾ ਲੰਗਰ, ਇੱਧਰ ਬਣ ਰਹੇ ਆ ਜੀ ਡੋਸੇ। ਇੱਧਰ ਲੱਗਿਆ ਹੋਇਆ ਜੀ ਜੂਸ ਦਾ ਲੰਗਰ। ਕਰੋ ਜੀ ਦਰਸ਼ਨ ਚੌਹਾਲ ਤੋਂ ਮੰਗੂਵਾਲ ਵਾਲੇ ਰੋਡ ਤੇ। ਪਹਾੜਾਂ ਦੇ ਵਿੱਚ ਵੀ ਪਿੰਡਾਂ ਵਾਲਾ ਮਾਹੌਲ ਬਣਾਤਾ ਜੀ ਸੰਗਤਾਂ ਨੇ। ਪੰਡਾਲ ਹੀ ਪੰਡਾਲ, ਪੰਡਾਲ ਹੀ ਪੰਡਾਲ, ਲੰਗਰ ਹੀ ਲੰਗਰ, ਭੰਡਾਰੇ ਭੰਡਾਰੇ।
ਤੇ ਇਸ ਵਾਰ ਜੀ 2025 ਦੇ ਮੇਲਿਆਂ ਦੇ ਵਿੱਚ ਪਹੁੰਚ ਹੀ ਗਏ ਆ ਜੀ ਉਸ ਲੰਗਰ ਦੇ ਉੱਤੇ। ਪਿਛਲੇ ਸਾਲ ਮੈਨੂੰ ਇੱਕ ਵੀਰ ਨੇ ਰਿਕੁਐਸਟ ਕੀਤੀ ਸੀ, ਕਹਿੰਦੇ ਜੀ ਕਾਹਨਾ ਢੇਸੀਆਂ ਵਾਲਾ ਦਾ ਲੰਗਰ ਜ਼ਰੂਰ ਦਿਖਾਓ ਜੀ। ਆਹ ਲਓ ਜੀ, ਫਾਈਨਲੀ ਪਹੁੰਚ ਗਏ ਜੀ ਕਾਹਨਾ ਢੇਸੀਆਂ ਵਾਲਿਆਂ ਦੇ ਵਿਸ਼ਾਲ ਭੰਡਾਰੇ ਦੇ। ਹਜ਼ਰਤ ਬਾਬਾ ਸ਼ਾਹ ਨੂਰ ਜਮਾਲ, ਇਹਨਾਂ ਦੀ ਜਿਹੜੀ ਦਰਗਾਹ ਦਾ ਗੇਟ ਆ ਨਾ, ਉਹਦੇ ਸਾਹਮਣੇ ਲੱਗਦਾ ਜੀ ਕਾਹਨਾ ਢੇਸੀਆਂ ਵਾਲਾ ਦਾ ਲੰਗਰ। ਬਹੁਤ ਰਸ਼ ਪੈਂਦਾ ਜੀ ਇਸ ਲੰਗਰ ਤੇ ਵੀ। ਤੇ ਬਾਕੀ ਹੁਣ ਥੋੜਾ ਅੱਗੇ ਚੱਲਦੇ ਆਂ ਤੇ ਅਗਲੇ ਭੰਡਾਰੇ ਵੀ ਤੁਹਾਨੂੰ ਦਿਖਾਉਂਦੇ ਆ। ਅੱਜ ਰਸ਼ ਥੋੜਾ ਨਾ ਘੱਟ ਲੱਗ ਰਿਹਾ ਆ। ਹੈਪੀ, ਅੱਜ ਰਸ਼ ਥੋੜਾ ਘੱਟ ਲੱਗ ਰਿਹਾ, ਕੱਲ ਕਿੰਨਾ ਕੁ ਸੀਗਾ?
ਕੱਲ ਜਿੱਦਾਂ ਅਸੀਂ ਆਏ ਸੀਗੇ ਤੇ ਕੱਲ ਬਹੁਤ ਰਸ਼ ਸੀਗਾ, ਪਿੱਛੇ ਬਹੁਤ ਰਸ਼ ਸੀਗਾ।
ਤੇ ਅੱਜ ਰਸ਼ ਥੋੜਾ ਘੱਟ ਲੱਗ ਰਿਹਾ ਜੀ। ਮੰਗੂਵਾਲ ਮੋੜ ਤੇ ਪਹੁੰਚ ਗਏ ਆ ਜੀ, ਕਰੋ ਚੈੱਕ। ਸਭ ਤੋਂ ਜ਼ਿਆਦਾ ਮਤਲਬ ਕਿ ਰਸ਼ ਤੇ ਵੱਡੇ ਭੰਡਾਰੇ ਮੰਗੂਵਾਲ ਮੋੜ ਤੇ ਜੀ। ਜੈ ਮਾਂ ਚਿੰਤਪੁਰਨੀ ਲੁਧਿਆਣੇ ਵਾਲੇ।
ਨਿਊੜੇ ਗਰਮਾ ਗਰਮਾ ਦਹੀਂ ਭੱਲੇ
ਬੱਸਾਂ ਵੀ ਭਰੀਆਂ ਹੋਈਆਂ ਆ, ਮੋਟਰਸਾਈਕਲਾਂ ਤੇ ਵੀ ਦੋ ਦੋ ਜਣੇ, ਪੈਦਲ ਸੰਗਤਾਂ, ਬਹੁਤ ਪਿਆਰ ਆ ਜੀ ਸੰਗਤਾਂ ਦੇ ਵਿੱਚ।
ਗੱਪੇ ਭਾਰਤ ਪਾਸਤਾ ਗਰਮਾ ਗਰਮ ਪਾਸਤਾ।
ਭੇਲਪੁਰੀ ਦਾ ਲੰਗਰ ਜੀ ਕਰਤਾਰਪੁਰੀਆਂ ਵੱਲੋਂ ਜੀ,
ਆਏ ਭਾਈ, ਜੈ ਮਾਤਾ ਦੀ।
ਕਰੋ ਜੀ ਚੈੱਕ।
ਪਾਸਤਾ ਗਰਮਾ ਗਰਮ, ਬੇਲਪੁਰੀ, ਨਿਊੜੇ ਗਰਮਾ ਗਰਮ ਨਹੀਂ ਮੁੰਡੇ ਮੁੰਡੇ ਮੁੰਡੇ।
ਕਰਤਾਰਪੁਰ ਵਾਲਿਆਂ ਦੇ ਪੰਡਾਲ 'ਚ ਖੜੇ ਆ ਜੀ। ਉਧਰ ਚੱਲ ਰਹੀ ਹੈ ਜੀ ਬੇਲਪੂਰੀ, ਇੱਧਰ ਪਾਓ ਭਾਜੀ ਤੇ ਨਿਊਡਲ,
ਭੱਲੇ ਆਇਓ ਭਾਈ, ਦਹੀਂ ਭੱਲੇ ਹੋਣੀ ਕਰਤਾਰ ਦੁਨੀਆ ਦੀ ਬੱਲੇ।
ਦਹੀਂ ਭੱਲੇ, ਪਾਓ ਭਾਜੀ, ਨਿਊਡਲ ਤੇ ਇਹਦੇ ਟਿੱਕੀਆਂ ਲਈ ਤਿਆਰ ਹੋ ਰਿਹਾ ਜੀ। ਸਾਡੇ ਇੱਧਰ ਹੈਪੀ ਭਾਜੀ ਹੁਣੀ ਵੀ ਲੰਗਰ ਛਕ ਰਹੇ ਆ। ਕਿੱਦਾਂ ਭਾਜੀ, ਵਧੀਆ ਲੱਗ ਰਿਹਾ?
ਬਹੁਤ ਵਧੀਆ ਜੀ। ਪਾਓ ਭਾਜੀ, ਪਾਓ ਭਾਜੀ।
ਕਰਤਾਰਪੁਰ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਆ ਜੀ। ਤੇ ਆ ਅੰਦਰ ਬੈਠਣ ਵਾਸਤੇ ਵੀ ਆ, ਜਿਹਨਾਂ ਸੰਗਤ ਨੇ ਅੰਦਰ ਬਹਿ ਕੇ ਲੰਗਰ ਛਕਣਾ ਉਹਨਾਂ ਵਾਸਤੇ ਵੀ ਆ। ਤੇ ਰਾਤ ਨੂੰ ਸ਼ਾਇਦ ਲੱਗਦਾ ਇੱਧਰ ਰੋਟੀ ਦਾ ਇੰਤਜ਼ਾਮ ਵੀ ਆ ਨਾ। ਇੱਧਰ ਨਿਕਲ ਰਹੀਆਂ ਜੀ ਜਲੇਬੀਆਂ ਤਾਜ਼ੀਆਂ ਲੰਗਰ ਵਾਸਤੇ। ਤੇ ਅੰਕਲ ਹੁਣੀ ਬੈਠੇ ਹੋਏ ਆ ਜੀ ਨਾਲ। ਤੇ ਇੱਧਰ ਆ ਗਿਆ ਜੀ ਪਾਸਤਾ,
ਆਇਓ ਭਾਈ, ਆਇਓ, ਦਹੀਂ ਭੱਲੇ।
ਪਾਸਤੇ ਦਾ ਲੰਗਰ ਵੀ ਚੱਲ ਪਿਆ ਜੀ ਇੱਧਰ, ਕਰੋ ਚੈੱਕ। ਦਹੀਂ ਭੱਲਿਆਂ ਦਾ ਵੀ ਇੱਧਰ ਲੰਗਰ ਚੱਲ ਰਿਹਾ ਜੀ, ਨਾਲ ਨਾਲ ਨਿਊਡਲਾਂ ਦਾ ਲੰਗਰ ਚੱਲ ਰਿਹਾ ਜੀ। ਤੇ ਇਸ ਸਾਈਡ ਲੱਗੇ ਹੋਏ ਜੀ ਗੋਲ ਗੱਪੇ। ਮੰਗੂਵਾਲ ਅੱਡੇ, ਮੰਗੂਵਾਲ ਨਰੀ ਦੇ ਅੱਡੇ ਵਿੱਚ ਹੈ ਜੀ।
ਸਾਹਮਣੇ ਹੈਗਾ ਜੀ ਆਰਟੀਓ ਆਫਿਸ ਤੇ ਇਹਦੇ ਲਾਗੇ ਹੈਗਾ ਜੀ ਇੱਕ ਸ਼੍ਰੀ ਸ਼ਿਵ ਦੁਰਗਾ ਮੰਦਿਰ। ਤੇ ਇੱਧਰ ਲੱਗੇ ਹੋਇਆ ਜੀ ਆਪਣੇ ਦਹੀਂ ਭੱਲਿਆਂ ਦਾ ਲੰਗਰ ਜੀ ਲੁਧਿਆਣੇ ਵਾਲਿਆਂ ਵੱਲੋਂ। ਜੈ ਜੈ ਮਾਤਾ ਦੀ ਭਾਜੀ। ਦਹੀਂ ਭੱਲੇ ਚੱਲ ਰਹੇ ਆ ਜੀ। ਇੱਥੋਂ ਮੰਦਿਰ ਤੋਂ ਜੀ ਆਪਾਂ ਹੁਣ ਜਾ ਰਹੇ ਆ ਵਾਪਸ, ਜਿੱਥੇ ਦਹੀਂ ਭੱਲਿਆਂ ਲੰਗਰ ਲੱਗਾ ਸੀਗਾ ਜੀ, ਤੇ ਕਾਫੀ ਅੱਗੇ ਤੱਕ ਆਏ ਹੋਏ ਸੀਗੇ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਜਾਂਦੇ ਟਾਈਮ ਤੇ, ਕਿਉਂਕਿ ਥੋੜਾ ਹਨੇਰਾ ਵੀ ਹੋਣ ਲੱਗ ਪਿਆ ਆ। ਤੇ ਹੁਣ ਤੁਹਾਨੂੰ ਵਾਪਸੀ ਤੇ ਦਿਖਾਉਂਦੇ ਆ ਕਿਹੜੇ ਕਿਹੜੇ ਲੰਗਰ ਸਟਾਰਟ ਹੋ ਗਏ, ਜਿਹੜੇ ਲੰਗਰ ਸਟਾਰਟ ਹੋਣ ਤੋਂ ਰਹਿ ਗਏ ਸੀਗੇ। ਤੇ ਸਾਹਮਣੇ ਇੱਧਰ ਲੱਗਾ ਹੋਇਆ ਸੀਗਾ ਜੀ ਨਿੰਬੂ ਪਾਣੀ ਦਾ ਲੰਗਰ, ਤੇ ਇੱਧਰ ਸੀਗਾ ਦਹੀਂ ਭੱਲਿਆਂ ਦਾ ਲੁਧਿਆਣੇ ਵਾਲਿਆਂ ਵੱਲੋਂ। ਤੇ ਹੁਣ ਆਪਾਂ ਵਾਪਸ ਚੱਲਦੇ ਆਂ ਤੇ ਨਾਲੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਨਾਈਟ ਦੇ ਤੁਹਾਨੂੰ ਨਾਲੇ ਇੱਕ ਦੋ ਡਰੋਨ ਸ਼ਾਟ ਦਿਖਾਉਣੇ ਆ ਆਪਾਂ, ਥੋੜਾ ਜਿਹਾ ਹਨੇਰਾ ਹੋ ਜਾਵੇ। ਦੂਸਰੇ ਕਾਹਨਾ ਢੇਸੀਆਂ ਵਾਲਿਆਂ ਦੇ ਪੰਡਾਲ ਦੇ ਵਿੱਚ ਲੱਗਿਆ ਹੋਇਆ ਜੀ ਟਿੱਕੀਆਂ ਦਾ ਲੰਗਰ
ਇਸ ਟਾਈਮ ਭਾਂਡਿਆਂ ਦੀ ਸੇਵਾ ਬ੍ਰਹਮ ਕੁਮਾਰ
ਅਤੇ ਟਿੱਕੀਆਂ ਚੱਲ ਰਹੀਆਂ ਜੀ। ਤੇ ਉਧਰ ਵੱਡੇ ਪੰਡਾਲ ਦੇ ਵਿੱਚ ਜੀ ਸ਼ਾਹੀ ਪਨੀਰ ਮਿਕਸ ਦਾਲ, ਸਲਾਦ, ਚਾਵਲ, ਕਾਫੀ ਤਰ੍ਹਾਂ ਦੇ ਮਤਲਬ ਲੰਗਰ ਜਿਹੜੇ ਚੱਲ ਰਹੇ ਆ। ਤੇ ਇਹਨਾਂ ਦਾ ਜਿਹੜਾ ਚੌਥੇ ਨਰਾਤੇ ਤੱਕ ਲੰਗਰ ਹੁੰਦਾ ਆ, ਤੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ।
ਜੈ ਹੋ ਜੈ ਹੋ, ਜੈ ਮਾਤਾ ਦੀ।
ਕਰੋ ਚੈੱਕ ਇੱਕ ਵਾਰੀ ਯਾਰ ਦਰਸ਼ਨ।
ਮੇਰਾ ਸਰਦਾ ਹੀ ਬਹੁਤ ਧੰਨਵਾਦ ਕਰ ਤੁਸੀਂ
ਤੇ ਹੁਣ ਆਪਾਂ ਤੁਹਾਨੂੰ ਜੀ ਮਿਲਾਉਂਦੇ ਆ ਪ੍ਰਬੰਧਕਾਂ ਨਾਲ, ਲੰਗਰ ਕਾਹਨਾ ਢੇਸੀਆਂ ਵਾਲਿਆਂ ਨਾਲ। ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਹਾਂਜੀ, ਮੈਂ ਕਿਹਾ ਜਿੱਦਾਂ ਹਰੇਕ ਸਾਲ ਦੀ ਤਰ੍ਹਾਂ ਜੀ ਐਤਕੀ 2025 ਦੇ ਵਿੱਚ ਵੀ ਕਾਫੀ ਸੰਗਤਾਂ ਦਾ ਰਸ਼ ਦੇਖਣ ਨੂੰ ਮਿਲ ਰਿਹਾ, ਪਿਆਰ ਦੇਖਣ ਨੂੰ ਮਿਲ ਰਿਹਾ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ?
ਭਾਜੀ ਸੰਗਤ ਬਹੁਤ ਵੱਧ ਚੜ੍ਹ ਕੇ ਦਿਨ ਪਰ ਦਿਨ ਵਧੀ ਜਾ ਰਹੀ ਹੈ ਜੀ।
ਜੀ ਜੀ,
ਭੰਡਾਰੇ ਵੀ ਵਧੀ ਜਾ ਰਹੇ ਆ ਜੀ।
ਠੀਕ ਹੈ ਜੀ।
ਭੰਡਾਰਿਆਂ 'ਚ ਕੁਆਲਿਟੀ ਦਾ ਦੇਖਿਆ ਜਾਂਦਾ, ਕੁਆਲਿਟੀ ਸਾਡੀ ਸਭ ਤੋਂ ਵਧੀਆ ਜੀ।
ਠੀਕ ਹੈ।
ਸਾਡੇ ਕੁਆਲਿਟੀ 'ਚ ਕੋਈ ਸਮਝੌਤਾ ਨਹੀਂਗਾ ਜੀ। ਸਾਡਾ 10ਵਾਂ ਵਿਸ਼ਾਲ ਭੰਡਾਰਾ ਜੀ, ਜਿਹਦੇ ਵਿੱਚ ਅਸੀਂ ਹਰ ਇੱਕ 2 ਘੰਟੇ ਬਾਅਦ ਆਈਟਮ ਚੇਂਜ ਕਰਦੇ ਹਾਂ ਜੀ। ਸਾਡੀਆਂ ਤਕਰੀਬਨ 4 ਦਿਨ ਹੋ ਗਏ ਭੰਡਾਰਾ ਚੱਲਦੇ ਨੂੰ, 35 ਕੁ ਆਈਟਮਾਂ ਅਸੀਂ ਲਾਈਆਂ ਚੌਥੇ ਦਿਨ ਲਗਾਤਾਰ ਜੀ।
ਤੇ ਭਾਜੀ ਕਿੰਨੀ ਤੋਂ ਕਿੰਨੀ ਤਰੀਕ ਤੱਕ ਆਪਣੇ ਭੰਡਾਰਾ ਜਿਹੜਾ ਚੱਲਦਾ ਆ ਕਾਹਨਾ ਢੇਸੀਆਂ ਵਾਲਿਆਂ ਦਾ?
ਭਾਜੀ ਆਪਣਾ 25 ਤੋਂ ਲੈ ਕੇ ਅੱਜ ਰਾਤ 12-1 ਵਜੇ ਤੱਕ, 28 ਰਾਤ 12-1 ਵਜੇ ਤੱਕ ਹੈਗਾ ਜੀ।
ਬਸ ਚੌਥੇ ਨਰਾਤੇ ਤੱਕ ਤੁਸੀਂ ਸਮਾਪਤੀ ਕਰ ਦਿੰਦੇ ਆ ਨਾ?
ਹਾਂਜੀ, ਚੌਥੇ ਦੇ ਸਮਾਪਤੀ ਕਰ ਦੇਣੀ ਹੈ ਜੀ। ਸਾਨੂੰ ਜਗ੍ਹਾ ਦੀ ਪ੍ਰੋਬਲਮ ਨਹੀਂ ਤਾਂ ਅਸੀਂ ਹਫ਼ਤਾ ਹੀ ਲਾ ਲਈਏ। ਸਾਡੀ ਜਗ੍ਹਾ ਦੀ ਪ੍ਰੋਬਲਮ ਆ ਕਿਉਂਕਿ ਅੱਗੇ ਹੁਸ਼ਿਆਰਪੁਰ ਵਾਲਿਆਂ ਨੂੰ ਲਾਉਣਾ ਹੁੰਦਾ, ਇਸ ਕਰਕੇ ਜੀ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਤੇ ਭਾਜੀ ਉਹਨਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਕਾਹਨਾ ਢੇਸੀਆਂ ਵਾਲਾ ਲੰਗਰ ਦਿਖਾਓ ਜੀ, ਸਾਨੂੰ ਕਾਫੀ ਸੰਗਤ ਕਮੈਂਟ ਕਰਦੀ ਆ, ਇਸ ਕਰਕੇ ਆਪਾਂ ਤੁਹਾਡੇ ਕੋਲ ਪਹੁੰਚੇ ਆ ਜੀ।
ਹਾਂਜੀ ਭਾਜੀ, ਸੰਗਤ ਦਾ ਪਿਆਰ ਮਿਲਦਾ ਸਾਨੂੰ, ਸੰਗਤ ਨੂੰ ਅਸੀਂ ਪਿਆਰ ਵੰਡ ਰਹੇ ਆ ਜੀ। ਬਾਕੀ ਮਹਾਮਾਈ ਦਾ ਆਸ਼ੀਰਵਾਦ ਆ ਸਾਰਾ, ਉਹਦੇ ਆਸ਼ੀਰਵਾਦ ਸਦਕਾ ਹੀ ਸੰਗਤ ਸਾਨੂੰ ਯਾਦ ਕਰਦੀ ਆ ਜੀ।
ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ, ਜੈ ਮਾਤਾ ਦੀ।
ਵਾਲਿਆਂ ਦਾ ਲੰਗਰ ਦਿਨੋਂ ਦਿਨ ਮਸ਼ਹੂਰ ਹੋਈ ਜਾਂਦਾ ਹੈ। ਇਹ ਮਹਾਮਾਈ ਦਾ ਕੇਸਰ ਵਾਲਾ ਦੁੱਧ ਵੀ ਤਿਆਰ ਹੋ ਰਿਹਾ, ਬਦਾਮ ਪਾ ਕੇ। ਜੈ ਮਾਤਾ ਦੀ। ਰਸਮਲਾਈ ਵੀ ਬਣ ਰਹੀ ਹੈ। ਜੈ ਮਾਤਾ ਦੀ।
ਤੇ ਆਪਾਂ ਤੁਹਾਨੂੰ ਦਿਖਾਇਆ ਜੀ ਕਾਹਨਾ ਢੇਸੀਆਂ ਵਾਲਿਆਂ ਦਾ ਲੰਗਰ, ਜਿਹੜਾ ਜੀ ਚਾਰ ਨਰਾਤਿਆਂ ਤੱਕ ਚੱਲਦਾ ਆ ਜੀ। ਤੇ ਕਾਫੀ ਤਰ੍ਹਾਂ ਦੇ ਇੱਥੇ ਮਤਲਬ ਜਿਹੜੇ ਕਿ ਲੰਗਰ ਬਣਦੇ ਆ। ਤੇ ਸੰਗਤਾਂ ਨੂੰ ਬੇਨਤੀ ਆ ਜੀ, ਤੁਸੀਂ ਵੀ ਇੱਥੇ ਜ਼ਰੂਰ ਪਹੁੰਚਿਓ। ਤੇ ਹੁਣ ਤਾਂ ਚਲੋ ਅੱਜ ਸਮਾਪਤ ਹੋ ਜਾਣਾ ਤੇ ਚੌਥਾ ਨਰਾਤਾ ਸੀਗਾ। ਅਗਲੇ ਸਾਲ ਹੋ ਸਕਦਾ ਕਿ ਜ਼ਿਆਦਾ ਨਰਾਤਿਆਂ ਤੱਕ ਲੰਗਰ ਲਾਉਣ, ਪਰ ਇਹਨਾਂ ਦੇ ਚਾਰ ਨਰਾਤਿਆਂ ਤੱਕ ਲੰਗਰ ਹੁੰਦਾ ਆ ਕਾਹਨਾ ਢੇਸੀਆਂ ਵਾਲਿਆਂ ਦੇ ਕੋਲ। ਸਾਡੇ ਇੱਕ ਵੀਰ ਦਾ, ਸੰਗਤ ਦਾ ਸਾਨੂੰ ਇੱਕ ਮੈਸੇਜ ਆਇਆ ਸੀਗਾ ਕਮੈਂਟ ਬਾਕਸ ਵਿੱਚ ਕਿ ਕਾਹਨਾ ਢੇਸੀਆਂ ਵਾਲਿਆਂ ਦਾ ਲੰਗਰ ਦਿਖਾਓ। ਤਾਂ ਉਸ ਵੀਰ ਦੀ ਅਸੀਂ ਇੱਕ ਜਿਹੜੀ ਸੀਗੀ ਖੁਆਇਸ਼ ਆਪਾਂ ਪੂਰੀ ਕੀਤੀ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿੰਨੇ ਕੁ ਤੁਹਾਨੂੰ ਲੰਗਰ ਦਿਖਾਏ ਆ ਤੇ ਵਧੀਆ ਰਿਸਪੌਂਸ ਮਿਲਿਆ ਸਾਨੂੰ ਇਸ ਵੀਡੀਓ ਦਾ, ਆਪਾਂ ਅੱਗੇ ਹੋਰ ਵੀ ਨਵੇਂ ਬਲੌਗ ਬਣਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।